ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੰਗਰੂਰ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਭਵਾਨੀਗੜ੍ਹ ਹਲਕੇ ਵਿੱਚ ਗਈ, ਜਿੱਥੇ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਭਰਾਜ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਇਹ ਹਲਕੇ ਨੂੰ ਲਾਰੇ ਲਗਾ ਕੇ ਜਾਈ ਜਾ ਰਹੇ ਸਨ, ਪਰ ਉਹਨਾਂ ਦੀ ਸਰਕਾਰ ਇਹ ਸਾਰੇ ਅਧੂਰੇ ਕੰਮ ਪੂਰਾ ਕਰ ਰਹੀ ਹੈ। ਭਰਾਜ ਨੇ ਕਿਹਾ ਕਿ ਹਲਕਾ ਨਵਾਂ ਨਵਾਂ ਨਗਰ ਕੌਂਸਲ ਦੇ ਅਧੀਨ ਆਇਆ ਹੈ ਤੇ ਇਸ ਲਈ ਸਾਰੇ ਅਧੂਰੇ ਕੰਮ ਦੀ ਲਿਸਟ ਬਣਾ ਲਈ ਗਈ ਹੈ ਤੇ ਆਉਣ ਵਾਲੇ ਸਮੇਂ ਵਿੱਚ ਸਾਰੇ ਕੰਮ ਪੂਰੇ ਕਰ ਲਏ ਜਾਣਗੇ।
ਬਿਲਕੁਲ, ਭਵਾਨੀਗੜ੍ਹ ਬਲਦ ਕੈਂਚੀਆਂ ਜਿਹੜਾ ਇੱਕ ਬਲਦ ਕੋਠੀ ਪੰਚਾਇਤ ਸੀਗੀ। ਸੋ ਪਿਛਲੇ ਸਮੇਂ ਦੇ ਵਿੱਚ ਇਹਨੂੰ ਨਗਰ ਕੌਂਸਲ ਦੇ ਵਿੱਚ ਜਿਹੜਾ ਦਰਜਾ ਤਾਂ ਇਹਨੂੰ ਮਾਨਤਾ ਦਿੱਤਾ ਗਿਆ, ਪਰ ਜਿਹੜੀਆਂ ਸੁਵਿਧਾਵਾਂ ਸੀਗੀਆਂ ਉਹਦੇ ਪਾਸੇ ਅੱਜ ਤੱਕ ਕਿਸੇ ਸਰਕਾਰ ਨੇ ਜਿਹੜਾ ਧਿਆਨ ਨਹੀਂ ਦਿੱਤਾ। ਸੋ ਪਿੱਛੇ ਜਿੰਨੀ ਇੱਥੇ ਸਮੱਸਿਆ ਸੀਗੀ, ਅਸੀਂ ਕੁੱਲ ਮਿਲਾ ਕੇ ਉਹਦਾ ਕਾਫੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਰੋਡ ਦੀ ਜਿਹੜੀ ਪ੍ਰੋਬਲਮ ਸੀਗੀ, ਪਰ ਜਿਹੜੀ ਮੇਨ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਆ ਉਹਦਾ ਹੱਲ ਕਰਨ ਲਈ ਸਾਡੀ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਅਸੀਂ ਨੈਸ਼ਨਲ ਹਾਈਵੇ ਦੇ ਨਾਲ ਵੀ ਜਿਹੜਾ ਰਾਬਤਾ ਕਰ ਰਹੇ ਹਾਂ ਤੇ ਹੁਣ ਪਿਛਲੇ ਦਿਨੀ ਜਿਹੜਾ ਨੈਸ਼ਨਲ ਹਾਈਵੇ ਦੇ ਨਾਲ ਸਾਡੇ ਨਗਰ ਕੌਂਸਲ ਭਵਾਨੀਗੜ੍ਹ ਦੀ, ਸਾਡੇ ਸਾਰੇ ਜਿਹੜੇ ਬਾਕੀ ਜਿਹੜੇ ਸੀਵਰੇਜ ਬੋਰਡ ਦੇ ਹੋਰ ਸਾਰੇ ਅਧਿਕਾਰੀਆਂ ਦੇ ਨਾਲ ਜਿਹੜੀ ਮੀਟਿੰਗ ਹੋਈ ਆ, ਉਹ ਤੋਂ ਉਸ ਮੀਟਿੰਗ ਤੋਂ ਬਾਅਦ ਸਹਿਮਤੀ ਦੇ ਨਾਲ ਜਿਹੜਾ ਇੱਥੋਂ ਸੀਵਰੇਜ ਦੀ ਜਿਹੜੀ ਪਾਈਪਲਾਈਨ ਆ ਉਹ ਜਿਹੜੀ ਦੱਬਣ ਦੀ ਮਨਜ਼ੂਰੀਆਂ ਜਿਹੜੀਆਂ ਅਸੀਂ ਲੈ ਚੁੱਕੇ ਹਾਂ ਤੇ ਹੁਣ ਉਹਦਾ ਨਗਰ ਕੌਂਸਲ ਦੇ ਵਿੱਚੋਂ ਹਾਊਸ ਦੇ ਵੱਲੋਂ ਮਤਾ ਵੀ ਜਿਹੜਾ ਪ੍ਰਵਾਨ ਕਰ ਲਿਆ ਗਿਆ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਟੈਂਡਰ ਫਲੋਟ ਹੋ ਜਾਊਗਾ। ਉਸ ਤੋਂ ਬਾਅਦ ਜਿਹੜੀ ਇਸ ਦੀ ਜਿਹੜੀ ਮੇਨ ਲਾਈਨ ਆ ਸੀਵਰ ਦੀ, ਉਹ ਇੱਥੋਂ ਪਾਉਂਦੇ ਹੋਏ ਅਸੀਂ ਜਿਹੜੀ ਬਹਾਵਲਪੁਰੀ ਸਭਾ ਕੋਲ ਜਿਹੜਾ ਮੇਨ ਹਾਲ ਜਿਹੜਾ ਉੱਥੇ ਹੈਗਾ, ਉਹਦੇ ਨਾਲ ਜਿਹੜਾ ਇਹਨੂੰ ਸੀਵਰ ਨੂੰ ਜੋੜ ਕੇ ਇਸ ਏਰੀਏ ਦੀ ਜਿਹੜੀ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਉਹਨੂੰ ਪਰਮਾਨੈਂਟ ਜਿਹੜਾ ਸਥਾਈ ਤੌਰ ਤੇ ਉਹਨੂੰ ਹੱਲ ਕਰ ਲਿਆ।
ਮੈਡਮ, ਕੁਝ ਮੰਗਾਂ ਸੀ ਇਹਨਾਂ ਦੀਆਂ ਲਾਈਟਾਂ ਵਗੈਰਾ ਲੈ ਕੇ, ਉਹਨਾਂ ਬਾਰੇ ਕੋਈ ਪ੍ਰਬੰਧ ਕੀਤਾ ਜਾਵੇਗਾ?
ਇਹ ਵੈਸੇ ਕਿੰਨੇ ਦਿਨ ਦਾ ਇਹ?
ਪੁਲ ਦੇ ਨੀਚੇ ਕਹਿੰਦੇ ਵੀ ਲਾਈਟਾਂ ਲਾਈਆਂ ਜਾਣ, ਕਿਉਂਕਿ ਲੋਕਾਂ ਨੂੰ ਰਾਹਗੀਰਾਂ ਨੂੰ ਬੜਾ ਪ੍ਰੋਬਲਮ ਆ ਰਹੀ।
ਬਿਲਕੁਲ, ਜਿਹੜੀਆਂ ਲਾਈਟਾਂ ਦੀ ਹੈਗੀ ਆ, ਜਿਹੜੀ ਇੱਕ ਦੋ ਜਗ੍ਹਾ ਜਿਹੜੇ ਪਾਰਕ ਦੀ ਵੀ ਡਿਮਾਂਡ ਆ, ਮੈਂ ਇਹਨਾਂ ਤੋਂ ਲੋਕੇਸ਼ਨਸ ਮੰਗੀਆਂ ਨੇ, ਉਹਦੀ ਜਿਹੜੀ ਮਾਲਕੀ ਆ, ਕਿਉਂਕਿ ਨਵਾਂ ਏਰੀਆ ਨਗਰ ਕੌਂਸਲ ਦੇ ਵਿੱਚ ਐਡ ਹੋਇਆ, ਉਹਨਾਂ ਦੀ ਮਾਲਕੀ ਜਿਹੜੀ ਚੈੱਕ ਕਰਾ ਕੇ ਪਾਰਕ ਵੀ ਬਣਾ ਕੇ ਦੇਵਾਂਗੇ, ਲਾਈਟਾਂ ਵੀ ਲਾ ਕੇ ਦੇਵਾਂਗੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਕਰਕੇ ਦੇਵਾਂਗੇ ਔਰ ਮੁਹੱਲੇ ਦੇ ਵਿੱਚ ਵਾਰਡ ਦੇ ਵਿੱਚ ਵੀ ਜਿਹੜਾ ਉਹ ਵੀ ਸੀਵਰੇਜ ਜਿਹੜਾ ਪਵਾ ਕੇ ਦੇਵਾਂਗੇ।
ਇੱਕ ਬਰਸਾਤੀ ਨਾਲਿਆਂ ਦੀ ਅਜੇ ਤੱਕ ਸਫਾਈ ਨਹੀਂ ਹੋਈ, ਮੌਨਸੂਨ ਆ ਚੁੱਕੇ ਆ, ਨਾਲੇ ਬਿਲਕੁਲ ਭਰੇ ਹੋਏ ਆ, ਬੂਟੀ ਖੜੀ ਹੈ।
ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੋ ਜਾਊਗਾ ਜੀ, ਉਹਦਾ ਟੈਂਡਰ ਜਿਹੜਾ ਹੋ ਚੁੱਕਿਆ, ਤਕਰੀਬਨ ਵਰਕ ਆਰਡਰ ਜਿਹੜੇ ਉਹ ਜਾਰੀ ਹੋ ਚੁੱਕੇ ਨੇ, ਪ੍ਰਧਾਨ ਜੀ ਮੇਰੇ ਨਾਲ ਹੀ ਨੇ।
ਪਰ ਉਹਦੇ ਵਿੱਚ ਪਾਣੀ ਆ ਚੁੱਕਿਆ ਜੀ ਸਾਰਾ ਪਿੰਡਾਂ ਦੀ ਗੱਲ ਕੀਤੀ ਜਾਵੇ।
ਤੇ ਕੋਈ ਗੱਲ ਨਹੀਂ, ਬਰਸਾਤ ਜਿਹੜੀ ਮੌਨਸੂਨ ਐਤਕੀ ਜਿਹੜੀ ਪ੍ਰੀ ਮੌਨਸੂਨ ਜਿਹੜਾ ਸ਼ੁਰੂ ਹੋ ਗਿਆ, ਉਹ ਤਾਂ ਚਲੋ ਸਾਰੇ ਕਿਤੇ ਹੀ ਹੈਗਾ, ਪਰ ਉਹਦੀ ਜਿਹੜੀ ਸਫਾਈ ਉਹ ਪ੍ਰੋਪਰ ਹੋ ਜਾਊਗੀ। ਔਰ ਪੀਣ ਵਾਲੇ ਪਾਣੀ ਦੀ ਜਿਹੜੀ ਸ਼ਹਿਰ ਦੇ ਵਿੱਚ ਸਮੱਸਿਆ ਹੈਗੀ ਹੈ, ਜਿਵੇਂ ਸਿੱਧੂ ਸਾਹਿਬ ਤੁਸੀਂ ਪਹਿਲਾਂ ਵੀ ਮੁੱਦਾ ਰੱਖਿਆ ਸੀਗਾ ਥੋੜੇ ਦਿਨ ਪਹਿਲਾਂ ਬੋਗੋਪੀ ਰੋਡ ਤੇ, ਉਹ ਤੁਹਾਨੂੰ ਦੱਸ ਦੇਵਾਂ ਕਿ ਅਗਲੇ ਹਫਤੇ ਆ ਕੇ ਤੁਹਾਡਾ ਟਿਊਬਵੈੱਲ ਆ ਜਿਹੜਾ ਉਹਨੂੰ ਸ਼ੁਰੂ ਕਰਾਉਣ ਲੱਗ ਰਹੀ ਹਾਂ। ਕਾਕੜਾ ਪੁਲੀ ਦੇ ਉੱਤੇ ਆਪਾਂ ਟਿਊਬਵੈੱਲ ਲਾ ਰਹੇ ਹਾਂ ਤੇ ਬੱਖੋਪੀਰ ਏਰੀਏ ਦੀ ਜਿਹੜੀ ਰੋਡ ਦੀ ਆ ਉਹ ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਉਹਦੀ ਜੜ ਤੋਂ ਹੱਲ ਕਰਕੇ ਦੇ ਦਾਂਗੇ। ਇੱਕ ਟਿਊਬਵੈੱਲ ਆ ਸਾਡਾ ਜਿਹੜਾ ਬੱਸ ਸਟੈਂਡ ਦੇ ਕੋਲ ਲੱਗ ਰਿਹਾ, ਇੱਕ ਟਿਊਬਵੈੱਲ ਆ ਜਿਹੜਾ ਆਪਣੇ ਮਾਹੀਆ ਪੱਤੀ ਦੇ ਵਿੱਚ ਲੱਗ ਰਿਹਾ, ਤੇ ਵੱਡੀ ਪਾਣੀ ਵਾਲੀ ਟੈਂਕੀ ਆ, ਉਹਦਾ ਟੈਂਡਰ ਵੀ ਹੋ ਕੇ ਜਾਰੀ ਹੋ ਕੇ ਵਰਕ ਆਰਡਰ ਜਾਰੀ ਹੋ ਗਿਆ। ਉਹ ਤੂਰ ਪੱਤੀ ਦੇ ਵਿੱਚ ਅਸੀਂ ਵੱਡੀ ਟੈਂਕੀ ਆ ਜਿਹੜੀ ਪਾਣੀ ਵਾਲੀ, ਉਹ ਵੀ ਜਿਹੜੀ ਬਣਾਉਣ ਜਾ ਰਹੇ ਹਾਂ।
ਲੋਕਾਂ ਦਾ ਇਹ ਜਿਹੜੇ ਟੈਂਡਰ ਨੇ, ਸਮੱਸਿਆ ਜਿਹੜੀ ਮੇਨ ਵੱਡੀ ਸਮੱਸਿਆ ਉਹ ਕਦੋਂ ਤੱਕ ਤੁਸੀਂ ਟੈਂਪਰੇਰੀ ਦਾ ਹੱਲ ਕਰੋਗੇ ਜਾਂ ਕਿਵੇਂ ਕਰੋਗੇ?
ਟੈਕਨੀਕਲੀ ਬਿਲਕੁਲ ਮੈਂ ਦੇਖੋ, ਟੈਂਪਰੇਰੀ ਤਾਂ ਇਹਦਾ ਇਹੀ ਆ ਕਿ ਜਿਹੜੀ ਇਹਦੀ ਸਿਲਟਿੰਗ ਵਗੈਰਾ ਕਢਾ ਕੇ, ਜਿਹੜਾ ਇੱਕ ਵਾਰ ਪਾਣੀ ਦੇ ਟੈਂਕਰ ਕਢਾ ਕੇ ਅਸੀਂ ਇਹਨੂੰ ਆਹੀ ਕਰ ਸਕਦੇ, ਉਹ ਅਸੀਂ ਅੱਜ ਲਾਤੇ ਆ ਬੰਦੇ, ਅੱਜ ਉਰੇ ਸ਼ੁਰੂ ਹੋ ਜਾਊਗਾ ਮੇਰੇ ਜਾਣ ਤੋਂ ਬਾਅਦ ਕੰਮ। ਤੇ ਦੂਸਰਾ ਜਿਹੜਾ ਟੈਂਡਰ ਦਾ ਪ੍ਰੋਸੈਸ ਆ, ਉਹ 21 ਦਿਨ ਦਾ ਪ੍ਰੋਸੈਸ ਹੈਗਾ, ਉਹ ਸਾਰੇ ਡਿਪਾਰਟਮੈਂਟਾਂ ਦਾ ਇੱਕੋ ਹੀ ਪ੍ਰੋਸੈਸ ਆ। ਉਹ 21 ਦਿਨ ਦਾ ਪ੍ਰੋਸੈਸ ਦੇ ਵਿੱਚ ਟੈਂਡਰ ਲੱਗ ਕੇ ਇੱਕ ਦੋ ਦਿਨ ਵਰਕ ਆਰਡਰ ਨੂੰ ਲੱਗਦੇ ਆ, ਤੇ 20 ਤੋਂ 25 ਦਿਨਾਂ ਦਾ ਕੰਮ ਹੈ ਜਿਹਦੇ ਵਿੱਚ ਇਹ ਕੰਮ ਆਪਣਾ ਸ਼ੁਰੂ ਹੋ ਜਾਊ।
ਜਿਹੜਾ ਨੈਸ਼ਨਲ ਹਾਈਵੇ ਦੇ ਨਾਲ
ਇਸ਼ੂ ਹੈ ਕਿਉਂਕਿ ਉਹ ਬਰਸਾਤੀ ਨਾਲੇ ਨੇ, ਉਹਦੇ 'ਚ ਆਪਣੇ ਏਰੀਆ ਦਾ ਸੀਵਰੇਜ ਦਾ ਪਾਣੀ ਜਾ ਰਿਹਾ। ਨੈਸ਼ਨਲ ਹਾਈਵੇ ਬੁਲਾਇਆ ਸੀਗਾ, ਉਹ ਕਹਿੰਦੇ ਜੀ ਸਾਡਾ ਬਰਸਾਤੀ ਨਾਲਿਆਂ ਦਾ ਪਾਣੀ ਹੋਵੇ ਅਸੀਂ ਸਾਫ਼ ਕਰ ਜਿਆ ਕਰੀਏ, ਪਰ ਹੁਣ ਹਰ ਟਾਈਮ ਉਹਦੇ ਵਿੱਚ ਸੀਵਰ ਦਾ ਪਾਣੀ ਜਿਹੜਾ ਖੜਾ ਹੁੰਦਾ ਤੇ ਉਹ ਵੀ ਉਹਨੂੰ ਸਫਾਈ ਨਹੀਂ ਕਰ ਸਕਦੇ। ਨਗਰ ਕੌਂਸਲ ਟਾਈਮ ਟੂ ਟਾਈਮ ਉਹਦੀ ਸਫਾਈ ਜਿਹੜੀ ਉਹ ਕਰਦਾ ਆ ਰਿਹਾ, ਪਹਿਲਾਂ ਵੀ ਅਸੀਂ ਕਰਾਈ ਹੈ, ਸੋ ਹੁਣ ਵੀ ਕਰਾ ਰਹੇ ਹਾਂ, ਪਰ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੱਕਾ ਹੱਲ ਆ ਜਿਹੜਾ ਉਹ ਸੀਵਰੇਜ ਦਾ ਕਰਕੇ ਦਿੱਤਾ ਜਾਊਗਾ।
ਜਿਹੜੀਆਂ ਲਾਈਟਾਂ ਨੇ ਨੈਸ਼ਨਲ ਦਾ ਬਹੁਤ ਜ਼ਿਆਦਾ।
ਇੱਕ ਵਾਰੀ ਤਾਂ ਸਾਰੀਆਂ ਲਾਈਟਾਂ ਚਲਾਤੀਆਂ ਸੀਗੀਆਂ, ਮੈਂ ਪਿਛਲੇ ਦਿਨ ਹੀ ਮੈਂ ਵੀ ਲੰਘੀ, ਉਸ ਟਾਈਮ ਲਾਈਟਾਂ ਚੱਲ ਰਹੀਆਂ ਸੀਗੀਆਂ, ਪਰ ਜੇ ਫੇਰ ਵੀ ਕੋਈ ਦਿੱਕਤ ਆ ਰਹੀ ਹੈ ਤਾਂ ਆਪਾਂ ਉਹਨੂੰ ਦੁਬਾਰਾ ਠੀਕ ਕਰਾ ਲੈਂਦੇ ਜੀ, ਮੈਂ ਚੈੱਕ ਕਰਾ ਲੈਂਦੀ।
ਜਿੱਦਣ ਸਵਾਲ ਕਰੇ ਸਿਰਫ ਉਸ ਦਿਨ, ਜਿੱਦਣ ਸਵਾਲ ਕਰੇ ਉਦੋਂ ਜਿੱਦਣ ਸਾਨੂੰ ਸਵਾਲ ਕਰੇ
ਜੇਕਰ ਲੋਕਾਂ ਨਾਲ ਗੱਲ ਕਰੀਏ ਤਾਂ ਉਹਨਾਂ ਕਿਹਾ ਹੈ ਕਿ ਇੰਨਾ ਬੁਰਾ ਹਾਲ ਹੈ, ਲੋਕੀ ਘਰ ਛੱਡਣ ਲਈ ਮਜਬੂਰ ਹੋਏ ਪਏ ਹਨ ਤੇ ਇਹ ਲੋਕੀ ਵੋਟਾਂ ਮੰਗਣ ਆਉਂਦੇ ਹਨ ਤੇ ਉਸ ਤੋਂ ਬਾਅਦ ਕਦੇ ਨਹੀਂ ਆਉਂਦੇ। ਔਰਤਾਂ ਨੇ ਕਿਹਾ ਕਿ ਕਦੇ ਨਾਲੇ ਦੀ ਸਫਾਈ ਨਹੀਂ ਹੁੰਦੀ ਤੇ ਕਦੇ ਐਮਐਲਏ ਨੇ ਆਉਣਾ ਸੀ ਤੇ ਇਸ ਲਈ ਸਫਾਈਆਂ ਵੀ ਹੋ ਰਹੀਆਂ ਹਨ।
ਹੱਲ ਕਰਕੇ ਜਾਵਾਂਗੇ।
ਅੱਜ ਹੱਲ ਅੱਜ ਕੱਢ ਕੇ, ਅੱਜ ਇਹਨਾਂ ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਗੰਦੇ ਨਾਲੇ ਕੱਢਣੇ ਨੇਗੇ, ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ। ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ, ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ, ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ, ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਾਰ ਗੰਦਗੀ ਦਾ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਸ਼ਰਮ ਨਹੀਂ ਦਿੰਦੇ ਨੇ ਵੀ ਕੀ ਗਰੀਬਾਂ ਦਾ ਪਾਣੀ ਹੈ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ 3 ਸਾਲ 'ਚ ਨਾਲੇ ਦੀ ਸਫਾਈ ਹੋਈ ਨਹੀਂ ਜਿਹੜੇ ਪ੍ਰੋਪਰ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ।
ਵੀ
ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ। ਦੂਜੇ ਦਿਨ ਅੱਜ ਕਿਉਂ ਸਫਾਈ ਹੋ ਰਹੀ ਹੈ?
ਅੱਜ ਕਿਉਂ ਸਫਾਈ ਹੋ ਰਹੀ ਹੈ ਜੀ?
ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ, ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ, ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ? ਇੱਥੇ ਬੱਚਿਆਂ ਦਾ ਬੁਰਾ ਹਾਲ ਆ, ਸਾਡਾ ਬਜ਼ੁਰਗਾਂ ਦਾ ਸਾਡਾ ਬੁਰਾ ਹਾਲ ਆ। ਘਰਾਂ ਵਾਲੇ ਅਸੀਂ ਘਰ ਛੱਡ ਕੇ ਮਜਬੂਰ, ਛੱਡਣ ਨੂੰ ਮਜਬੂਰ ਹੋਏ ਪਏ ਆ ਅੱਜ। ਇਹਦਾ ਹੱਲ ਤਾਂ ਕੋਈ ਹੋਵੇ, 3 ਸਾਲਾਂ ਦੇ ਵਿੱਚ ਇਹਨਾਂ ਤੋਂ ਕੋਈ ਹੱਲ ਨਹੀਂ ਹੋਇਆ ਹੈਗਾ। ਆਏ ਗੇੜਾ ਦੇ ਕੇ ਮੁੜ ਗਏ, ਕੀ ਕਿੱਡੀ ਕੁ ਗੱਲ ਹੈਗੀ ਇਹ?
ਸੂਬੇ ਭਰ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿਸ ਦੇ ਤਹਿਤ ਬੀਤੇ ਦਿਨੀ ਨਾਭਾ ਵਿਖੇ ਪਿੰਟੂ ਨਾਮ ਦਾ ਵਿਅਕਤੀ ਜਦੋਂ ਨਾਭਾ ਰੇਲਵੇ ਸਟੇਸ਼ਨ ਤੋਂ ਉਤਰਿਆ ਤਾਂ 7 ਲੁਟੇਰਿਆਂ ਵੱਲੋਂ ਪਿੰਟੂ ਤੋਂ 10,000 ਦੀ ਰਾਸ਼ੀ ਤੇ ਮੋਬਾਈਲ ਫੋਨ ਖੋਹਣ ਤੋਂ ਬਾਅਦ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰਕੇ ਜ਼ਖਮੀ ਕਰ ਦਿੱਤਾ। ਨਾਭਾ ਕੋਤਵਾਲੀ ਦੇ ਐਸਐਚਓ ਨੂੰ ਲੁੱਟ ਖੋਹ ਦੀ ਵਾਰਦਾਤ ਦਾ ਪਤਾ ਲੱਗਿਆ ਤਾਂ ਮੌਕੇ ਤੇ ਕੁਝ ਘੰਟਿਆਂ ਦੇ ਅੰਦਰ ਅੰਦਰ 7 ਲੁਟੇਰਿਆਂ ਨੂੰ ਕਾਬੂ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਦਿੱਤਾ ਗਿਆ।
ਟਾਈਮ ਤੋਂ ਜਿਹੜੀਆਂ ਵਾਰਦਾਤਾਂ ਕਰ ਰਹੇ ਸੀਗੇ। ਇਹ ਦੇਖਦੇ ਸੀ ਵੀ ਜਿੱਥੇ ਵੀ ਮਾਈਗ੍ਰੈਂਟ ਲੇਬਰ ਹੈਗੀ ਹੈ, ਮਾਈਗ੍ਰੈਂਟ ਲੇਬਰ ਵਾਲਾ ਕੋਈ ਬੰਦਾ ਖੜ੍ਹਾ ਹੈ ਜਾਂ ਕੋਈ ਇਕੱਲਾ ਇਕੱਲਾ ਬੰਦਾ ਖੜ੍ਹਾ ਹੈ, ਉਹਦੇ 'ਤੇ ਕੋਈ ਨਾ ਕੋਈ ਇਹ ਵਾਰ ਕਰਦੇ ਸੀ। ਵਾਰ ਕਰਨ ਤੋਂ ਬਾਅਦ ਉਹਦਾ ਕੋਈ ਮੋਬਾਈਲ ਜਾਂ ਉਹਦੇ ਕੋਲ ਪੈਸੇ ਸਨੈਚ ਕਰਕੇ ਚਲੇ ਜਾਂਦੇ ਸੀ। ਕੱਲ੍ਹ ਵੀ ਕਿਤੇ ਐਂ ਹੀ ਇੰਸੀਡੈਂਟ ਹੋਇਆ, 3:30 ਵਜੇ ਬੱਸ ਸਟੈਂਡ ਤੋਂ ਪਿੰਟੂ ਨਾਮ ਦਾ ਇੱਕ ਵਿਅਕਤੀ ਜਿਹੜਾ ਹੈਗਾ, ਇਹ ਕੰਮ ਕਰਦਾ ਹੈ, ਇੱਥੇ ਮਿਲ ਦੇ ਵਿੱਚ ਕੰਮ ਕਰ ਰਿਹਾ, ਅਤੇ ਉਹ ਜਦੋਂ 3:30 ਵਜੇ ਉਤਰਿਆ ਅਤੇ ਉਹ ਇਹਨੂੰ ਇਕੱਲਾ ਦੇਖ ਕੇ ਇਹ ਬੰਦੇ ਉਹਨੂੰ ਉਹ ਮੌਕੇ 'ਤੇ ਇਹਨੂੰ ਨਾਲੇ ਸੱਟਾਂ ਮਾਰੀਆਂ ਔਰ ਮੋਬਾਈਲ ਔਰ ਉਹਦੇ ਪੈਸੇ ਖੋਹ ਕੇ ਚਲੇ ਗਏ। ਫਿਰ ਜਿਹੜਾ ਇਹ ਸੱਤ ਜਣੇ ਨੇ ਜੀ, ਬਾਈ ਨੇਮ ਸੱਤ ਜਣੇ ਦਾ ਪਰਚਾ ਦਿੱਤਾ।
ਕਿੰਨੇ ਜਣੇ ਨੇ ਜੀ ਇਹ?
ਉਹ ਤੋਂ ਬਾਅਦ ਇਹ ਰੈਡਲੀ ਜਦੋਂ ਸਾਡੇ ਕੋਲ ਇਤਲਾਹ ਦੇਣ ਆਇਆ ਹੈਗਾ ਪਿੰਟੂ, ਜਿਹਦੇ ਸਿਰ 'ਚ ਸੱਟ ਲੱਗੀ ਸੀ, ਇਹਨੇ ਇਤਲਾਹ ਦਿੱਤੀ। ਇਮੀਡੀਏਟਲੀ ਨਾਲ ਦੇ ਨਾਲ ਹੀ ਅਸੀਂ ਜਿਹੜਾ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਦੀਆਂ ਕੈਮਰਾਜ਼ ਨਾਲ, ਦੂਜੇ ਨਾਲ ਵਰਕਆਊਟ ਕਰਕੇ ਜਿਹੜਾ ਹੈਗਾ ਅਸੀਂ ਬੰਦੇ 2 ਘੰਟੇ ਦੇ ਵਿੱਚ ਅਸੀਂ ਜਿਹੜੇ ਹੈ ਸਾਰੇ ਦੇ ਸਾਰੇ ਬੰਦੇ ਟਰੇਸ ਕਰ ਲਏ।
ਕੀ ਕੁਛ ਬਰਾਮਦ ਕੀ ਹੋਇਆ?
ਇਹਨਾਂ ਕੋਲੋਂ ਤਾਂ ਟੈਲੀਫੋਨ ਕੋਈ ਫੋਨ ਬਰਾਮਦ ਹੋਏ ਨੇ, ਫਿਰ ਇੱਕ ਇਹਨਾਂ ਕੋਲ ਹੱਥੀ ਜੇ ਬਰਾਮਦ ਹੋਈ ਹੈ, ਇੱਕ ਦੋ ਤਿੰਨ ਸੋਟੀਆਂ ਬਰਾਮਦ ਹੋਈਆਂ।
ਕਾਫੀ ਲੰਬੇ ਟਾਈਮ ਤੋਂ ਸਰਗਰਮ ਤੇ ਜੀ ਪਹਿਲਾਂ ਵੀ ਕਾਫੀ ਵਾਰ।
ਇਹ ਦੇਖੋ, ਹਜੇ ਮੈਂ ਇਹਨਾਂ ਦਾ ਪੇਸ਼ ਕਰਨ ਤੋਂ ਬਾਅਦ ਰਿਮਾਂਡ ਲਊਂਗਾ। ਰਿਮਾਂਡ ਤੋਂ ਬਾਅਦ ਫਿਰ ਜਿੰਨੇ ਵੀ ਮੁਕੱਦਮੇ ਜਿਹੜੇ ਸਾਡੇ ਅਨਟਰੇਸ ਹੈਗੇ ਨੇ, ਉਹਨਾਂ ਦੇ ਸਾਰਾ ਇੱਕ ਵਾਰੀ ਛਾਣਬੀਣ ਕਰਕੇ ਵੀ ਕਿਹਨੇ ਇਹਨਾਂ ਦਾ ਰੋਲ ਤਾਂ ਨਹੀਂ, ਤੇ ਜਿਹੜਾ ਹੈਗਾ ਇਨਵੈਸਟੀਗੇਸ਼ਨ ਕਰਾਂਗੇ।
ਮੁੱਢਲੀ ਜਾਣਕਾਰੀ ਤੋਂ ਕੀ ਸਮਝ ਆਇਆ ਜੀ, ਕਿੰਨੇ ਕੁ?
ਕਿੰਨੀ ਕੁ ਉਮਰ ਹੈ ਜੀ?
ਬੇਸਿਕਲੀ ਇਹ ਹੈ ਵੀ ਇਹਨਾਂ ਦਾ ਮੋਡਸ ਆਪਰੈਂਡੀ ਇਹ ਹੈ ਵੀ ਜਿੱਥੇ ਇਕੱਲਾ ਬੰਦਾ ਦੇਖ ਲੈਂਦੇ ਸੀਗੇ, ਇਕੱਲਾ ਬੰਦਾ ਦੇਖ ਕੇ ਇਕੱਲਾ ਹੈਗਾ, ਉਹਨੂੰ ਉਹਦੇ 'ਤੇ ਕੋਈ ਨਾ ਕੋਈ ਵਾਰ ਕਰਦੇ ਸੀ, ਉਹ ਤੋਂ ਬਾਅਦ ਇਹਨਾਂ ਕੋਲ ਪੈਸੇ ਖੋਹ ਲੈਂਦੇ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹ ਤਕਰੀਬਨ ਇਹ ਜਿਹੜੇ ਹੈਗੇ ਨੇ ਸਾਰੇ ਕੋਈ 20 ਸਾਲ ਦਾ, ਕੋਈ 24 ਸਾਲ ਦਾ, ਦੋ ਤਿੰਨ ਬੰਦੇ ਹੈਗੇ ਨੇ ਜਿਨ੍ਹਾਂ 'ਤੇ ਆਲਰੇਡੀ ਸਨੈਚਿੰਗ ਦੇ ਤੇ ਦੂਜੇ ਪਰਚੇ ਦਰਜ ਨੇ।
ਇਹ ਐਸ਼ ਪ੍ਰਸਤੀ ਵਾਸਤੇ ਸਭ ਕੁਛ ਕਰਦੇ?
ਬਸ ਇਹ ਨਸ਼ੇ ਵਾਸਤੇ ਕਰਦੇ ਸੀ, ਹੈ ਤਕਰੀਬਨ ਇਹ ਸਾਰੇ ਨਸ਼ੇ ਕਰਨ ਵਾਲੇ ਨੇ। ਇੱਕ ਇਹ 'ਚ ਬਾਬੂ ਰਾਮ ਉਰਫ ਪ੍ਰਿੰਸ, ਜਿਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਨੇ ਜੀ, ਐਨਡੀ ਦੇ ਪਰਚੇ ਦਰਜ ਨੇ, ਦੋ ਸਨੈਚਿੰਗ ਦੇ ਪਰਚੇ ਦਰਜ ਨੇ। ਇਹ ਮਤਲਬ ਗਰੁੱਪ ਲੀਡਰ ਟਾਈਪ ਹੀ ਕੰਮ ਕਰਦਾ ਸੀ।
ਇਹਨਾਂ ਨੇ ਕਈ ਦੁਕਾਨਾਂ ਦੀਆਂ ਵੀ ਲੁੱਟਾਂ ਖੋਹਾਂ ਕਰੀਆਂ ਨੇ, ਵੀ ਤੁਹਾਨੂੰ ਲੱਗਦਾ ਹੈ ਕੁਛ ਸਾਹਮਣੇ?
ਹਾਂ ਜੀ, ਇਹ ਤਾਂ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਹਜੇ ਰਿਮਾਂਡ ਲਵਾਂਗੇ, ਰਿਮਾਂਡ ਤੋਂ ਬਾਅਦ ਕਰਾਂਗੇ।
ਕਿਹੜੀ ਧਾਰਾ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ?
ਇਹਦੇ ਤੇ ਅਸੀਂ BSN ਦੀ 304, 115, 26 2, 35 ਜੀ, 190 ਬੀ BNS ਦੇ ਵਿੱਚ ਜਿਹੜਾ ਹੈਗਾ ਪਰਚਾ ਦਿੱਤਾ ਹੈ।
ਰਿਮਾਂਡ ਦੇ ਦੌਰਾਨ ਹੋਰ ਵੀ ਰਿਕਵਰੀ ਹੋਣ?
ਹਾਂ, ਤਾਂ ਉਮੀਦ ਹੈ ਜੀ, ਕਿਉਂਕਿ ਜਿੰਨੀਆਂ ਅਸੀਂ ਸਾਡੇ ਕੋਲ ਅਨਟ੍ਰੇਸ ਪਈਆਂ, ਉਹ ਸਭ ਚੈੱਕ ਕਰਾਂਗੇ ਵੀ ਕਿ ਇਹਨਾਂ ਤੇ ਕਿਤੇ ਇਹਨਾਂ 'ਚ ਇਹ ਦੋਸ਼ੀ ਤਾਂ ਨਹੀਂ ਹੈਗੇ।
बस स्टैंड के जो गली जाता है उस वहाँ पहुँचे, 5-6 लोग हमको कहने का मतलब कि ले घेर लिए और जो मेरा कपड़ा था, पैसा था 10,000 रुपये सारा निकाल लिए। और मैं मांगने गया तो मेरे को ईंट से सर पर मारे और पेट में भी मारे।
कितने बंदे थे ये?
5-6 बंदे थे।
क्या बोला?
हाँ जी, बोले कि सारा पैसा दे दो और जो पैसा था वो भी ले गए, जो कहने का मतलब बैग वैग में कपड़ा उपड़ा लिए थे वो भी सब कुछ ले गए और मोबाइल भी ले गए।
क्या बोला? आप कहाँ से आ रहे हो?
मैं यूपी से आ रहा था, प्रयागराज से।
यहाँ पर रहते हो आप नाभा में?
नाभा में रहते हैं, ब्यूटीफुल सुपर फाइन कास्टिंग में काम करते हैं।
अब पुलिस के द्वारा मामला दर्ज किया गया है, कैसे देखते हो आप एकदम जो कार्रवाई की?
कार्रवाई जो किया गया है वो हमारे लिए सही है कि आगे चल कर कहने का मतलब ऐसा ना हो किसी के साथ।
ਪੰਜ ਛੇ ਲੋਕਾਂ ਨੇ ਅਣਪਛਾਤਿਆਂ ਨੇ ਇਹਦੀ ਕੁੱਟਮਾਰ ਕੀਤੀ ਤੇ ਇਹਨੂੰ ਲੁੱਟਿਆ, ਇਹਦਾ ਮੋਬਾਈਲ ਲੁੱਟਿਆ, ਇਹ ਤੋਂ ਪੈਸੇ ਖੋਏ ਤੇ ਜੋ ਕੱਪੜਾ ਲੀੜਾ ਇਹਦਾ ਜੋ ਵੀ ਸੀ ਇਹਨੂੰ ਸਾਰਾ ਕੱਪੜਾ ਲੀੜਾ ਖੋਇਆ ਇਹ ਤੋਂ ਤੇ ਇਹਦੀ ਬਹੁਤ ਕੁੱਟਮਾਰ ਕੀਤੀ। ਉਹਨੂੰ ਦੇਖਦੇ ਹੋਏ ਇਹਦੇ ਵੱਲੋਂ ਨਾਭਾ ਕੋਤਵਾਲੀ ਦੇ ਵਿੱਚ ਰਿਪੋਰਟ ਲਿਖਾਈ ਗਈ ਔਰ ਸਰਦਾਰ ਸਰਬਜੀਤ ਸਿੰਘ ਚੀਮਾ ਜੀ SHO ਸਾਹਿਬ ਨੇ ਉਰੇ ਕੋਤਵਾਲੀ 'ਚ, ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ ਬਹੁਤ ਕਿ ਉਹਨਾਂ ਨੇ 1 ਘੰਟੇ ਦੇ ਵਿੱਚ ਜਿਹੜੇ ਉਹ ਲੁਟੇਰੇ ਸੀ ਉਹਨਾਂ ਨੂੰ ਕਾਬੂ ਕੀਤਾ ਤੇ ਉਹਨਾਂ ਨੂੰ ਸਬਕ ਸਿਖਾਇਆ ਕਿ ਕਿਸ ਤਰ੍ਹਾਂ ਕਿਸੇ ਬੰਦੇ ਤੇ ਇਸ ਤਰ੍ਹਾਂ ਸ਼ਰੀਫ ਬੰਦੇ ਤੇ ਕਿਵੇਂ ਅਟੈਕ ਕਰੀਦਾ। ਮੈਨੂੰ ਲੱਗਦਾ ਕਿ ਜਿਹੜੀਆਂ ਪਿਛਲੀਆਂ ਚੋਰੀਆਂ ਸਾਡੇ ਵਪਾਰੀਆਂ ਦੇ ਪਹਿਲਾਂ ਦੁਕਾਨਾਂ ਤੇ ਪਾੜ ਲੱਗੇ ਨੇ, ਤਾਂ ਜਿਵੇਂ ਕਿਸੇ ਦੀ ਬਾਲੀ ਕੱਢ ਲਈ ਕਿਸੇ ਲੇਡੀਜ਼ ਦੀ, ਸ਼ਹਿਰ ਦੇ ਵਿੱਚ ਤੁਰੇ ਜਾਂਦੇ ਦੀ, ਬਹੁਤ ਜ਼ਿਆਦਾ ਲੇਡੀਜ਼ ਨੂੰ ਵੀ ਬਾਹਰ ਨਿਕਲਣਾ ਔਖਾ ਹੋਇਆ ਹੋਇਆ ਸੀ। ਪਿਛਲੇ 20-25 ਦਿਨ ਤੋਂ ਜੋ ਕੋਤਵਾਲੀ ਦੇ ਇੰਚਾਰਜ ਉਰੇ ਆਏ ਨੇ SHO ਸਾਹਿਬ, ਕਾਬਲੇ ਤਾਰੀਫ ਨੇ। ਅਸੀਂ ਸਾਰੇ ਵਪਾਰੀ ਵੀ ਉਹਨਾਂ ਦੀ ਤਾਰੀਫ ਕਰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਨੇ ਚੋਰਾਂ ਨੂੰ ਨੱਥ ਪਾਈ ਆ, ਅਸੀਂ ਸਲੂਟ ਕਰਦੇ ਹਾਂ ਅਸੀਂ ਅਫਸਰ ਨੂੰ ਕਿ ਨਾਭੇ ਲਈ ਸਾਡੇ ਇਸ ਲਈ ਐਸੀ ਅਫਸਰ ਚਾਹੀਦੇ ਸੀ।
ਸਰ ਮੇਰੇ ਤੇ ਜੀ ਤਿੰਨ ਚਾਰ ਪਰਚੇ ਨੇ ਪਹਿਲੇ।
ਨਹੀਂ, ਕੰਮ ਕਿੰਨੀ ਦੇਰ ਤੋਂ ਕਰਦਾ ਹੈ?
ਸਰ ਮੈਂ ਜੀ ਹੋ ਗਈ 2-3 ਸਾਲ।
ਕਿਵੇਂ ਲੁੱਟਦੇ ਸੀ ਲੋਕਾਂ ਨੂੰ?
ਤੇ ਸਰ ਆਪਣਾ ਕੀ ਕਹਿੰਦੇ ਨੇ ਇਹ ਖੋਹ ਕਰ
ਕੁਛ ਮਾਰਦੇ ਵੀ ਸੀ ਕਿਸੇ ਚੀਜ਼?
ਤਿੱਖੀ ਚੀਜ਼ ਸਰ ਕਈ ਵਾਰ ਹੁੰਦੀ ਸੀ, ਕਈ ਵਾਰ ਮਤਲਬ ਕਿ ਐਂ ਧੱਕਾ ਦੇ ਕੇ ਮਾਰ ਭੱਜ ਜਾਂਦੇ ਸੀਗੇ ਜੀ ਖੋਹ ਕੇ।
ਜਿਹੜਾ ਕੱਲ ਤੁਸੀਂ ਜਿਹੜੇ ਇਹ ਵਾਰਦਾਤ ਕੀਤੀ ਆ, ਕਿੰਨੇ ਜਾਣੇ ਸੀ ਤੇ ਤੁਸੀਂ ਕੌਣ ਕਿਵੇਂ ਉਹਨਾਂ ਨੂੰ ਕੁੱਟਿਆ ਜਾਂ ਕਿਵੇਂ ਮੋਬਾਈਲ ਖੋਹ ਕੇ ਲੈ ਗਏ?
ਉਹਨਾਂ ਤੋਂ ਸਰ ਮੋਬਾਈਲ ਖੋਹਿਆ, ਉਹਨਾਂ ਨੂੰ ਧੱਕਾ ਮਾਰ ਕੇ ਜੀ ਸੁੱਟ ਕੇ ਜੀ, ਉਹਨਾਂ ਦੇ ਉਹ ਦੂਜੇ ਮੁੰਡੇ ਨੇ ਕੁਛ ਮਾਰਿਆ ਜੀ ਉਹਨਾਂ ਦੇ ਸਿਰ ਤੇ।
ਮਾਰਿਆ ਕੀ ਹੈ ਤੁਹਾਨੂੰ ਵੀ ਤਾਂ ਪਤਾ ਨਾ?
ਸਰ ਮੇਰਾ ਮੂੰਹ ਘੁੰਮਿਆ ਸੀਗਾ ਜੀ, ਉਹਨੇ ਪਤਾ ਨਹੀਂ ਕੀ ਮਾਰਿਆ, ਪਤਾ ਨਹੀਂ ਕੀ ਸੀਗਾ ਜੀ ਉਹਦੇ ਹੱਥ 'ਚ, ਮੁੰਡੇ ਦੇ ਉਹਦੇ ਡੱਬੇ 'ਚ ਸੀਗਾ।
ਤੁਹਾਡੇ ਖਤਰੇ?
ਮੇਰੇ ਕੋਲ ਸਰ ਕੁਛ ਨਹੀਂ ਸੀਗਾ ਉਸ ਟਾਈਮ। ਉਸ ਟਾਈਮ ਮੇਰਾ ਮੂੰਹ ਘੁੰਮ ਗਿਆ ਸੀਗਾ, ਦੂਜਾ ਮੁੰਡਾ ਮੇਰੇ ਨਾਲ ਤੇ ਸੀਗੇ, ਉਹਨਾਂ ਨੇ ਮਾਰਿਆ ਵਾ ਜੀ ਸਰ ਉਹਦੇ।
ਕਿੰਨੀਆਂ ਕੁ ਵਾਰਦਾਤਾਂ?
ਤਾਂ ਹੁਣ ਤੱਕ।
ਸ਼੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ IPS SSP Shri Muktsar Sahib ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਐਸਪੀਡੀ ਅਤੇ ਡੀਐਸਪੀਡੀ ਦੀ ਨਿਗਰਾਨੀ ਹੇਠ ਜ਼ਿਲ੍ਹਾ ਪੁਲਿਸ ਨੇ ਟੈਲੀਕਾਮ ਟਾਵਰ ਬੁਨਿਆਦੀ ਢਾਂਚੇ ਦੀਆਂ ਸੰਗਠਿਤ ਚੋਰੀਆਂ ਵਿੱਚ ਸ਼ਾਮਿਲ ਇੱਕ ਗਰੋਹ ਨੂੰ ਸਫਲਤਾਪੂਰਵਕ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ, ਜੋ ਕਿ ਖਾਸ ਤੌਰ ਤੇ ਪੂਰੇ ਖੇਤਰ ਵਿੱਚ ਬੇਸ ਬੈਂਡ ਯੂਨਿਟਾਂ ਅਤੇ ਸੰਬੰਧਿਤ ਹਿੱਸਿਆਂ ਨੂੰ ਚੋਰੀ ਕਰਦੇ ਸਨ।
ਟੀਮ ਮੁਕਤਸਰ ਪੁਲਿਸ ਵੱਲੋਂ ਪਿਛਲੇ ਕੁਝ ਟਾਈਮ ਤੋਂ ਜੋ ਟੈਲੀਕਾਮ ਕੰਪਨੀ ਦੇ ਟਾਵਰਸ ਤੇ ਇੱਕ ਕ੍ਰੋਨਿਕ ਚੋਰੀਆਂ ਦੀ ਇਨਪੁਟਸ ਜੋ ਆ ਰਹੀਆਂ ਸੀਗੀਆਂ, ਤੇ ਉਸ 'ਚ ਸਾਰਾ ਪੈਟਰਨ ਸਟੱਡੀ ਕਰਕੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਤੋਂ ਕੰਸਰਨ ਪੁਲਿਸ ਸਟੇਸ਼ਨ ਤੇ ਸੀਆਈਏ ਟੀਮ ਨੇ, led by DSP D and SPD, ਇਸ 'ਚ 4 ਹਫ਼ਤੇ ਦੀ ਲਗਾਤਾਰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਮੈਟਰ ਨੂੰ ਫੋਲੋ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਾਮ ਥੈਫਟ ਗੈਂਗ ਹੈ, ਇਸ ਨੂੰ ਕ੍ਰੈਕ ਕੀਤਾ ਗਿਆ ਹੈ। ਤੋ ਇਸ ਤੇ ਹਾਲੇ ਤੱਕ ਜੋ ਗ੍ਰਿਫਤਾਰੀਆਂ ਹੋਈ ਹੈਗੀ, ਉਹਨਾਂ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਕੋਈ ਐਕਸ EMPLOYEE ਸੀਗਾ ਜੋ ਟੈਲੀਕਾਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ। ਤੋ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕਵਿਪਮੈਂਟ ਲੱਗਿਆ ਹੈਗਾ, ਕੀ ਉੱਥੇ ਲੋਕੇਸ਼ਨਸ ਹੈਗੀ, ਕਿੱਥੇ ਸਿਕਿਉਰਿਟੀ ਗੈਪਸ ਹੈਗੇ, ਕਿੱਥੇ ਵਲਨਰੇਬਿਲਿਟੀ ਹੈਗੀ ਹੈ, ਉੱਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ। ਤੋ ਪਿਛਲੇ ਇੱਕ ਮਹੀਨੇ ਤੇ ਇਹਨਾਂ ਨੇ ਲਗਭਗ 2 ਤੋਂ 2.5 ਕਰੋੜ ਦੇ ਵਿੱਚ ਦੀ ਇਕਵਿਪਮੈਂਟਸ ਦੀ ਅਸੈਸਮੈਂਟ ਹੈਗੀ ਹੈ, ਜੋ ਇੱਕ ਪੂਰੇ ਗੈਂਗ ਨੇ ਇੱਥੇ ਏਰੀਏ 'ਚ ਚੋਰੀਆਂ ਕੀਤੀਆਂ। ਕੁਝ ਚੋਰੀਆਂ ਇਹਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ। ਕੋਈ ਫਾਜ਼ਿਲਕਾ ਦਾ ਏਰੀਆ 'ਚ ਕੁਝ ਇਨਸੀਡੈਂਟ ਹੈ, ਕੁਝ ਬਠਿੰਡੇ ਦੇ ਇਨਸੀਡੈਂਟ ਹੈਗੇ। ਡਿਸਟ੍ਰਿਕਟ ਮੁਕਤਸਰ ਦੇ ਪਿਛਲੇ 4 ਹਫ਼ਤੇ ਦੇ ਇਨਸੀਡੈਂਟ ਤੇ ਹੁਣ ਇਹ ਕੇਸ ਕ੍ਰੈਕ ਹੋ ਗਏ ਹੈਗੇ। ਤੇ ਇਸ 'ਚ ਫਰਦਰ ਤਫਤੀਸ਼ ਤੇ ਜੋ ਵੀ ਕੋਈ ਜਿਸ ਦੀ ਲਿੰਕੇਜਸ ਤੇ ਗੱਲ ਸਾਹਮਣੇ ਆਏਗੀ, ਕਿਸ ਨੂੰ ਅੱਗੇ ਕਨਸਾਈਨਮੈਂਟ ਇਹਨਾਂ ਦੀ ਇਕਵਿਪਮੈਂਟਸ ਦੀ ਜਾਰੀ ਸੀਗੀ, ਲਾਰਜਰ ਪਿਕਚਰ ਕੀ ਹੈਗੀ ਹੈ, ਉਹ ਫਰਦਰ ਤਫਤੀਸ਼ ਤੇ ਲੈ ਕੇ ਆਈ ਜਾਊਗੀ। ਤੋ I would like to commend my team ਕਿ ਉਹਨਾਂ ਨੇ ਪੂਰਾ ਵਰਕਅਪ ਕਰਕੇ ਪੂਰਾ ਇੰਟੀਗ੍ਰੇਟਿਡ ਮੈਨਰ 'ਚ ਸਾਰਾ ਇੱਕ ਡਿਟੇਲਡ ਇਨਵੈਸਟੀਗੇਸ਼ਨ ਕੀਤੀ, ਕੱਲੇ ਕੱਲੇ ਸਸਪੈਕਟਸ ਨੂੰ ਫੋਲੋ ਅਪ ਕੀਤਾ ਤੇ ਉਸ ਦੇ ਬਾਅਦ ਇਸ ਨੂੰ ਐਪਰੀਹੈਂਡ ਕੀਤਾ ਗਿਆ ਗੈਂਗ ਨੂੰ। ਤੋ ਇਸ ਦੀ ਜੋ ਰਿਕਵਰੀ ਪਾਰਟ ਹੈਗੀ, ਉਹ ਪ੍ਰੈਸ ਨੋਟ 'ਚ ਅਸੀਂ ਦੇਤੀ ਹੈਗੀ।
ਸਰ, ਕਿੰਨੇ ਜਣੇ ਸੀ, ਕਿਵੇਂ ਤੇ ਮਾਸਟਰਮਾਈਂਡ ਕੌਣ ਸੀ ਉਹਨਾਂ ਦਾ?
ਨਹੀਂ, ਹਲੇ ਮੈਟਰ ਚੂੰਕਿ ਇਨਵੈਸਟੀਗੇਸ਼ਨ ਤੇ ਕਲੀਅਰ ਹੋਏਗਾ। ਇਨੀਸ਼ੀਅਲੀ ਸਸਪੈਕਟਸ ਕਾਫੀ ਪੁਲਿਸ ਨੇ ਐਪਰੀਹੈਂਡ ਕੀਤੇ ਸੀ। ਉਸ ਤੇ ਇਨੀਸ਼ੀਅਲ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈ, ਉਸ ਤੇ ਬੇਸ ਤੇ ਚਾਰ ਦੀ ਇਨੀਸ਼ੀਅਲੀ ਅਰੈਸਟ ਕੀਤੀ ਗਈ ਹੈ। ਫਰਦਰ ਵੀ ਜੋ ਕਿਸ ਦੀ ਕੋਈ ਇਨਵੋਲਵਮੈਂਟ ਆਏਗੀ, ਉਸ ਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਤੋ ਜੋ ਤੁਸੀਂ ਕੋਈ ਮਾਸਟਰਮਾਈਂਡ ਦੀ ਗੱਲ ਕਹਿ ਰਹੇ ਹੋ, ਹਲੇ ਤੋਂ ਤਫਤੀਸ਼ ਤੇ ਗੱਲ ਇਹ ਸਾਹਮਣੇ ਆਈ ਹੈ ਕਿ ਜੋ ਇਹਨਾਂ ਦੇ ਪੁਰਾਣੇ EMPLOYEES ਸੀ, ਉਹਨਾਂ ਦੀ ਇਨਵੋਲਵਮੈਂਟ ਸਾਹਮਣੇ ਲੱਗ ਰਹੀ ਹੈਗੀ। ਬਟ ਲਾਰਜਰ ਇਹ ਕਨਸਾਈਨਮੈਂਟ ਸਾਰੇ ਜੋ ਇਕਵਿਪਮੈਂਟਸ ਦੀ ਕਿੱਥੇ ਦੇਣ ਦਾ ਇਹਨਾਂ ਦਾ ਸੀਗਾ, ਉਹ ਅੱਗੇ ਲਿੰਕੇਜਸ ਤੇ ਤਫਤੀਸ਼ ਤੇ ਲਿਆ ਕੇ ਵਰਕਆਊਟ ਕਰ ਸਕਦੇ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਨਸ਼ੇ ਅਤੇ ਅਪਰਾਧਿਕ ਤੱਤਾਂ ਵਿਰੁੱਧ ਚੱਲ ਰਹੀ ਸਖਤ ਮੁਹਿੰਮ ਤਹਿਤ ਐਸਐਸਪੀ ਡਾਕਟਰ ਅਖਿਲ ਚੌਧਰੀ ਆਈਪੀਐਸ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਦੋ ਵੱਖ-ਵੱਖ ਮੁਕਾਬਲਿਆਂ ਵਿੱਚ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਕੁੱਲ 80 ਗ੍ਰਾਮ ਹੈਰੋਇਨ, 12,700 ਨਕਦੀ ਜੋ ਕਿ ਡਰੱਗ ਮਨੀ ਅਤੇ ਦੋ ਨਜਾਇਜ਼ 32 ਬੋਰ ਪਿਸਟਲ ਸਮੇਤ ਜਿੰਦਾ ਰੌਂਦ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਥਾਣਾ ਸਦਰ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਗਸ਼ਤ ਦੌਰਾਨ ਸਰਕਾਰੀ ਕਾਲਜ ਫਿਰੋਜ਼ਪੁਰ ਰੋਡ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਦੋ ਨੌਜਵਾਨ ਸ਼ੱਕੀ ਹਾਲਤ ਵਿੱਚ ਮਿਲੇ ਤੇ ਮੌਕੇ ਤੇ ਚੈਕਿੰਗ ਦੌਰਾਨ 5 ਗ੍ਰਾਮ ਹੈਰੋਇਨ ਤੇ ਇੱਕ ਮੋਮੀ ਲਿਫਾਫੇ ਬਰਾਮਦ ਵਿੱਚ ਕੀਤੇ ਗਏ।
ਡਿਸਟ੍ਰਿਕਟ ਮੁਕਤਸਰ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਪਿਛਲੇ 2 ਦਿਨਾਂ ਤੇ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਟੀਮਸ ਨੇ ਦੋ ਵੱਖਰੇ ਪਰਚੇ ਦਿੱਤੇ ਹੈਗੇ ਤੇ ਉਸ ਦੀ ਜੋ ਕੰਸਰਨ ਮੁਕੱਦਮਿਆਂ ਦੀ ਰਿਕਵਰੀ 'ਚ ਦੋ ਵੈਪਨਸ ਦੀ ਰਿਕਵਰੀ ਹੋਈ ਹੈ, ਇੱਕ ਮੁਕੱਦਮੇ 'ਚ 75 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਤੋ ਇਹ ਅਸੀਂ ਡਿਸਟ੍ਰਿਕਟ ਪੁਲਿਸ ਵੱਲੋਂ ਦੋਨੋਂ ਹੀ ਮੈਟਰਸ ਤੇ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਸਾਰੀ ਲਿੰਕੇਜਸ ਵਰਕਆਊਟ ਕੀਤੀ ਗਈ ਹੈ ਤੇ ਇਹ ਸਪਲਾਈ ਲਾਈਨ ਤੇ ਲਾਰਜਰ ਪਿਕਚਰ ਕੀ ਹੈਗੀ ਹੈ, ਉਹ ਤਫਤੀਸ਼ ਤੇ ਲਿਆਂਦੀ ਜਾਏਗੀ। ਤੋ we are committed for exemplary and deterrent action against drug smugglers and peddlers, ਕਿ ਕੋਈ ਵੀ ਇਸ 'ਚ ਡਰੱਗ ਟ੍ਰੇਡ ਤੇ ਇਨਵੋਲਵ ਹੋਏਗਾ, ਉਸ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਏਗੀ ਤੇ ਜੋ ਵੀ ਇਸ ਡਰੱਗ ਟ੍ਰੇਡ ਤੇ ਅੱਗੇ ਇਨਵੋਲਵ ਹੋਣਗੇ, ਉਹਨਾਂ ਨੂੰ ਵੀ ਤਫਤੀਸ਼ ਤੇ ਲਿਆ ਕੇ ਸਾਰੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਤੇ ਜੋ ਵੀ ਇੱਕ ਕਿਸੇ ਨੇ proceed of sale of drugs ਤੇ ਕੋਈ ਪ੍ਰਾਪਰਟੀ ਬਣਾਈ ਹੈ, ਉਸ ਦੇ ਬਾਰੇ ਵੀ ਕਾਰਵਾਈ ਕੀਤੀ ਜਾਏਗੀ। ਤੋ ਇਸ ਦੀ ਵੀ ਪੁੱਛਗਿੱਛ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇੰਟਰ ਡਿਸਟ੍ਰਿਕਟ ਰੈਮੀਫਿਕੇਸ਼ਨਸ ਹੈਗੇ ਹੈ, ਕਿ ਦੂਸਰੇ ਐਡਜੋਇਨਿੰਗ ਡਿਸਟ੍ਰਿਕਟ ਦੇ ਵੀ ਇਹ ਕੰਸਰਨ ਸਪਲਾਈ ਲਾਈਨ ਦੇ ਬੰਦੇ ਹੈਗੇ, ਤਾਂ ਉਹਨਾਂ ਨੂੰ ਵੀ ਪੁੱਛਗਿੱਛ ਤੇ ਲਿਆ ਕੇ ਸਾਰੀ ਚੀਜ਼ ਗੱਲ ਵਰਕਆਊਟ ਕੀਤੀ ਜਾਏਗੀ।
ਕਿੰਨੇ ਸਰ ਇਹਦੇ ਤੇ ਕਿੰਨੇ?
ਇਹ ਇਸ 'ਚ ਟੋਟਲ ਦੋ ਇਹਨਾਂ ਦੀ, ਇੱਕ ਸੂਰਜ ਸਿੰਘ ਸਨ of Sukhjit Singh ਤੇ ਦੂਸਰਾ ਮਨਪ੍ਰੀਤ ਸਿੰਘ ਸਨ of Gurpreet Singh the arrest. ਇਹ ਹਲੇ ਤਫਤੀਸ਼ ਤੇ ਕਲੀਅਰ ਕਰਦੇ ਆ ਸਾਰੀ ਚੀਜ਼, ਇਨੀਸ਼ੀਅਲ ਤੋਂ ਉਸ ਤੇ ਨਹੀਂ ਗੱਲ ਸਾਹਮਣੇ ਆਈ ਕਿ ਪੁਰਾਣੇ ਪਰਚੇ ਦੀ, ਕਿਉਂਕਿ ਹੁਣ ਡਰੱਗ ਵਾਲੇ ਇਸ਼ੂ 'ਚ ਥੋੜਾ ਇਹ ਗੱਲ ਸਾਹਮਣੇ ਆ ਰਹੀ ਕਿ ਜੋ ਪੁਰਾਣੇ ਬੰਦਿਆਂ ਤੇ ਜਿਨ੍ਹਾਂ ਤੇ ਸਖਤੀ ਕਰਤੀ ਹੈਗੀ, ਤਾਂ ਉਹਦੀ ਬਜਾਏ ਨਏ ਪੈਡਲਰਸ ਜੋ ਹੈਗੇ, ਉਹ ਥੋੜਾ ਕੋਸ਼ਿਸ਼ ਕਰ ਰਹੇ ਹੈਗੇ। ਤਾਂ ਜਿੱਥੇ ਹੀ ਕੋਈ ਇਨਪੁਟ ਪਬਲਿਕ ਵੱਲੋਂ, ਤੁਹਾਡੇ ਵੱਲੋਂ ਕੋਈ ਵੀ ਫੀਡਬੈਕ ਆਂਦੀ ਹੈ, ਉਸ ਤੇ ਤੁਰੰਤ ਐਕਟ ਅਪੋਨ ਕਰਕੇ ਆਪਰੇਸ਼ਨਲੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਰੰਤ ਕਾਰਵਾਈ ਹੋਏ। ਤੋ ਇਸ ਮੈਟਰ 'ਚ ਵੀ ਇਹ ਗੱਲ ਸਾਹਮਣੇ ਆਈ ਕਿ ਇਹ ਵੈਪਨ ਵੀ ਇਸ ਕਰਕੇ ਰੱਖਦੇ ਸੀਗੇ ਕਿ ਇੱਕ ਕਿਸੇ ਨੂੰ ਡਰਾਇਆ ਜਾ ਸਕੇ, ਤਾਂ ਉਸ ਕਰਕੇ ਡਰੱਗ ਟ੍ਰੇਡ ਤੇ ਅਗਰ ਯੂਜ਼ ਉਸ ਤੇ ਉਹ ਫਰਕ ਪੈਂਦਾ ਹੈ। ਤੋ ਉਹ ਵੈਪਨ ਰਿਕਵਰੀ ਤੇ ਕਾਫੀ ਇੱਕ ਮੈਸੇਜ ਠੀਕ ਜਾਂਦਾ ਕਿ ਕੋਈ ਵੀ ਵੈਪਨਸ ਦੇ ਅਗਰ ਇਨਵੋਲਵ ਹੁੰਦਾ ਹੈ ਤਾਂ ਉਸ ਤੇ ਸਖਤ ਐਕਸ਼ਨ ਹੋਏਗਾ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਬਹੁਤ ਸਾਰੇ ਅਜਿਹੇ ਇਲਾਕੇ ਹਨ ਜਿੱਥੇ ਚਿੱਟੇ ਅਤੇ ਹੋਰ ਨਸ਼ਿਆਂ ਦੀ ਬਦੌਲਤ ਲੋਕਾਂ ਨੂੰ ਆਪਣੇ ਨੌਜਵਾਨ ਪੁੱਤਾਂ ਦੀਆਂ ਬਾਰਾਤਾਂ ਦੀ ਥਾਂ ਅਰਥੀਆਂ ਦੇਖਣੀਆਂ ਪੈ ਰਹੀਆਂ ਹਨ। ਬੀਤੀ ਰਾਤ ਗਿੱਦੜਬਾਹਾ 'ਚ 16 ਸਾਲ ਦਾ ਇੱਕ ਨਾਬਾਲਗ ਬੱਚਾ, ਜੋ ਬੀਤੇ ਸਮੇਂ ਤੋਂ ਲਗਾਤਾਰ ਚਿੱਟੇ ਦੇ ਟੀਕਿਆਂ ਦੀ ਗ੍ਰਿਫਤ ਵਿੱਚ ਆ ਚੁੱਕਿਆ ਸੀ, ਦੇ ਵੱਲੋਂ ਆਪਣੇ ਘਰ ਨੇੜੇ ਹੀ ਸ਼ਰੇਆਮ ਨਸ਼ਾ ਵੇਚਣ ਵਾਲੇ ਵਪਾਰੀਆਂ ਤੋਂ ਲਿਆਂਦੇ ਚਿੱਟੇ ਨਸ਼ੇ ਦੇ ਟੀਕੇ ਨੂੰ ਘਰ ਦੇ ਬਾਥਰੂਮ ਵਿੱਚ ਵੜ ਕੇ ਟੀਕਾ ਲਗਾ ਰਿਹਾ ਸੀ ਤਾਂ ਬਾਲਗ ਬੱਚੇ ਦੀ ਬਾਥਰੂਮ ਦੇ ਅੰਦਰ ਹੀ ਮੌਤ ਹੋ ਗਈ।
ਮੇਰੇ ਨਾਲ ਸਰਬਜੀਤ।
ਇਹ ਮੁੰਡਾ ਕੌਣ ਸੀਗਾ ਜੀ?
ਇਹ ਮੇਰਾ ਛੋਟਾ ਭਰਾ ਸੀਗਾ।
ਕੀ ਗੱਲਬਾਤ ਹੋਈ ਹੈ ਜੀ?
ਇੱਕ ਨੇ ਇਹਨੇ ਨਸ਼ੇ ਵਾਲਾ ਟੀਕਾ ਲਾਇਆ ਸੀਗਾ ਤੇ ਟੀਕੇ ਦੇ ਕਰਕੇ ਇਹਦੀ ਡੈਥ ਹੋ ਗਈ। ਅਸੀਂ ਆਪਦੇ ਭਰਾ ਨੂੰ ਉਨੀ ਦੇਰ ਨਹੀਂ ਸੰਸਕਾਰ ਕਰਨਾ ਜਿੰਨੀ ਦੇਰ ਉਹ ਸਾਰੇ ਜਿਹੜੇ ਨਸ਼ਾ ਵੇਚਦੇ ਆ, ਜਿਹੜੇ ਇੱਥੇ ਗਿੱਦੜਬਾਹਾ ਦੇ ਵਿੱਚ ਜਿੰਨੇ ਵੀ ਵੇਚਦੇ ਆ, ਉਹਨਾਂ ਤੇ ਕਾਰਵਾਈ ਕੋਈ ਨਾ ਚੱਕੀ ਗਈ, ਉਨੀ ਦੇਰ ਅਸੀਂ ਆਪਦੇ ਭਰਾ ਦਾ ਸੰਸਕਾਰ ਨਹੀਂ ਕਰਨਾ। ਮੇਰੇ ਭਰਾ ਦੀ ਉਮਰ ਸਿਰਫ 16-17 ਸਾਲ ਸੀ, ਅਜੇ ਉਹਨੇ ਕੁਛ ਨਹੀਂ ਦੇਖਿਆ ਸੀ। ਐਦੂੰ ਪਹਿਲਾਂ ਵੀ ਗਿੱਦੜਬਾਹਾ ਦੇ ਬਹੁਤ ਮੁੰਡੇ ਮਰ ਚੁੱਕੇ ਆ, ਪਰ ਸਰਕਾਰ ਕੋਈ ਪੁਲਿਸ ਇੱਥੋਂ ਕੁਛ ਕੋਈ ਕਾਰਵਾਈ ਨਹੀਂ ਕਰਦੀ ਪਈ ਗੀ। ਨਾ ਹੀ ਅੱਜ ਤੱਕ ਨਸ਼ਾ ਸ਼ਰੇਆਮ ਵੇਚਦਾ ਪਿਆ, ਪਰ ਕੋਈ ਵੀ ਐਕਸ਼ਨ ਨਹੀਂ ਲੈਂਦਾ ਪਿਆ। ਹਰ ਕੋਈ ਭਾਲਦਾ ਵੀ ਸਾਨੂੰ ਪ੍ਰੂਫ ਦਿਓ, ਸ਼ਰੇਆਮ ਫੜਾਓ, ਪਰ ਅਸੀਂ ਕਿੱਥੋਂ ਪ੍ਰੂਫ ਲਿਆਈਏ? ਸਾਨੂੰ ਤਾਂ ਸਿਰਫ ਲਾਸ਼ਾਂ ਮਿਲਦੀਆਂ, ਜਿਹਨਾਂ ਨੂੰ ਅਸੀਂ ਹੱਥੀਂ ਕਢਾਇਆ, ਉਹਨਾਂ ਦੀਆਂ ਅੱਜ ਅਸੀਂ ਹੱਥੀਂ ਲਾਸ਼ਾਂ ਤੋਰੀ ਜਾਂਦੇ ਹਾਂ। ਸਾਡੇ ਤੋਂ ਇਹ ਦੁੱਖ ਨਹੀਂ ਬਰਦਾਸ਼ਤ ਹੁੰਦਾ। ਜੇ ਸਰਕਾਰ ਨਹੀਂ ਕੁਛ ਕਰ ਸਕਦੀ ਤਾਂ ਸਾਨੂੰ ਦੱਸ, ਸਿੱਧਾ ਸਿੱਧਾ ਕਹਿ ਦੇਵੇ ਵੀ ਸਾਡੇ ਹੱਥ ਖੜੇ ਆ। ਸਰਕਾਰ ਸ਼ਰੇਆਮ ਖੁਦ ਨਸ਼ਾ ਵੇਚ ਰਹੀ ਆ, ਸਾਰੇ ਮੁਲਾਜ਼ਮਾਂ, ਸਾਰੇ ਜਿੰਨੇ ਵੀ ਨੇਤਾ, ਸਾਰੇ ਰਲੀ ਮਿਲੀ ਨਾਲ ਇਹ ਆਪਦੇ ਬੱਚਿਆਂ ਨੂੰ ਬਚਾ ਕੇ ਗਰੀਬ ਬੱਚਿਆਂ ਨੂੰ ਮਾਰ ਰਹੇ ਆ। ਕਿਉਂ ਮਾਰ ਰਹੇ ਆ ਇਹ? ਕਿਉਂ ਨਹੀਂ ਕੋਈ ਐਕਸ਼ਨ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਹੈਗੀ ਗੀ? ਕਿਉਂ ਨਹੀਂ? ਜੇਕਰ ਅਸੀਂ ਉਨੀ ਦੇਰ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਸੁਬਾਹ ਸਾਡੇ ਮੁੰਡੇ ਦੀ ਕੋਈ ਕਾਰਵਾਈ ਨਾ ਕੀਤੀ ਗਈ। ਬਸ ਹੋਰ ਮੈਂ ਕੁਛ ਨਹੀਂ ਕਿਸੇ ਨੂੰ ਕੁਛ ਕਹਿਣਾ ਚਾਹੁੰਦੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।